ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਮਨਾ ਤੇ ਅੱਜ ਅਸੀਂ ਚੱਲੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਭਾ ਨੂੰ, ਸਰਹੰਦ ਨੂੰ, ਤੇ ਕੱਲ੍ਹ ਨੂੰ ਪਹਿਲਾ ਦੀਵਾਨ ਹੈ ਤੇ ਅੱਜ ਅਸੀਂ ਸ਼ਾਮ ਨੂੰ ਚੱਲੇ, ਫਿਰ ਅਸੀਂ ਕੱਲ੍ਹ ਨੂੰ ਲੰਗਰ ਦੀ ਤਿਆਰੀ ਕਰਨੀ ਹੈ।
ਪਿੰਡਾਂ ਵਾਲਿਆਂ ਲੰਗਰ ਲਾਉਣਾ ਹੈ ਜੀ।
ਹਮ, ਕਰਦੇ ਵੀਡੀਓ ਸ਼ੁਰੂ, ਤੁਹਾਨੂੰ ਦਿਖਾਉਂਦੇ ਹੁਣ ਅਸੀਂ ਕਿੱਦਾਂ ਜਾਣਾ। ਆ ਵੀ ਸਾਡੇ ਤਿੰਨ ਟਰੈਕਟਰ ਜਾਣੇ ਆ, ਇੱਕ ਟਰੈਕਟਰ ਸਾਡਾ ਆ ਖੜਾ, ਦੋ ਟਰੈਕਟਰ ਦੂਏ ਆ ਤੇ ਉਹ ਅਮਨਾ ਚਾਚਾ। ਸਾਰੇ ਤਿਆਰ ਆ ਬਈ ਆਉਣੇ ਨੂੰ। ਆਪਾਂ ਦੇ ਦੇ, ਮੈਂ ਕਹਿੰਦਾ ਟਰੈਕਟਰ ਪਰੇ ਬਹਿ ਕੇ ਜਾ ਹੋ ਜਾਣਾ ਮੂਹਰੇ।
ਟਰਾਲੀ 'ਚ ਚੱਲੂਗਾ ਮੂਹਰੇ, ਹਵਾ ਲੱਗੂਗੀ ਯਾਰ।
ਹੂੰ ਲੈ ਬਈ ਸਾਰਾ ਸਮਾਨ ਇਕੱਠਾ ਹੋ ਰਿਹਾ ਉਰੇ। ਉਹ ਬ੍ਰੈਡ ਆ ਗਿਆ।
ਜੱਗੇ ਆਏ ਨਹੀਂ ਆਉਂਦੀ ਯਾਰ, ਉਹਦੇ ਪਰ ਰੱਖ ਕੇ ਠੀਕ ਆਇਆ ਡਾਲੇ ਪਰ ਰੱਸੀਆਂ ਤਾਂ ਦੇਖ ਲੈ, ਇੱਥੇ ਰੱਖੀ ਜਾਣੀਆਂ ਨੇ।
ਇੱਕ ਰੱਸੀ ਫੜੋ, ਇੱਕ ਜਣਾ ਹੁਣ ਰੱਸੀ ਫੜੂਗਾ।
ਕੋਈ ਨਹੀਂ ਕੋਈ
ਉਹ ਵਿੱਚ ਬੈਟਰੀ ਬਾਲ ਲੋ ਯਾਰ ਇੱਕ ਜਣਾ।
ਹੈਗੀ ਹੈਗੀ ਆ।
ਆ ਫੜ ਲੈ।
ਆ ਫੜੀ।
ਉਹ ਉੱਚੇ ਨੀਵੀਂ ਲੱਗ ਰਹੀਆਂ, ਉਹਦੇ ਖੇਰ ਕੌਣ ਲਾ ਰਿਹਾ ਅੰਦਰ?
ਹੈਪੀ ਚੱਲ।
ਉਹਨੂੰ ਇੱਧਰ ਭੇਜ ਦੇ, ਤੂੰ ਇੱਧਰ ਆ ਯਾਰ।
ਲਓ ਜੀ,
ਲਓ ਜੀ, ਕੀ ਕਰਨਾ ਉੱਥੇ ਯਾਰ?
ਉਹ ਇੱਕ ਇੱਕ ਦੋ ਦੋ ਜਿੰਨੇ ਜਿੰਨੇ ਆਈ ਗਏ ਫੜੀ ਜਾਓ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਬੰਦੇ ਉਲਝਦੇ ਵਿੱਚ।
ਮਿਸਤਰੀ ਬਣਾ, ਮਿਸਤਰੀ ਨੂੰ।
ਭਾਈ ਪਹਿਲਾਂ ਵਿੱਚ ਬੰਦੇ ਬੜੇ ਤੇ ਉਹਨਾਂ ਨੇ ਥੋੜੇ ਜਿਹੇ ਇੱਧਰ ਉੱਧਰ ਲਾਤੇ, ਹੁਣ ਅਮਨੇ ਨਹੀਂ ਬੜੇ ਬੜੇ ਬੰਦੇ।
ਹੁਣ ਸੈੱਟ ਹੋ ਗਿਆ।
ਦਿਸ ਕੇ ਆ ਗਿਆ John Deere.
ਟਰੈਕਟਰ ਆ ਗਿਆ।
ਉਹ ਹੋਰ ਅੱਗੇ ਹੋ ਜਾ, ਹੋਰ ਅੱਗੇ ਹੋ ਜਾ, ਬੈਟਰੀ ਦੇ।
ਚੱਲ।
ਲੋ ਜੀ, ਆ ਕਰੇਟ ਰੱਖਤੇ।
ਲਾਪਰੀ
ਥੋੜੇ ਜਿਹੇ ਰਹਿ ਗਏ, ਜ਼ਿਆਦਾ ਹੀ ਪਏ ਆ।
ਪਈ ਆ ਹਲੇ, ਪਏ ਆ।
ਵੜ ਦੋ ਯਾਰ, ਰੱਸੀਆਂ ਲੱਗੀਆਂ
ਬੰਦੇ ਇਹਨੂੰ ਦੂਏ ਲੋਟ ਬੰਦੇ ਦੋਹਾਂ ਨੂੰ ਇਕੱਠੀ।
ਬਾਅਦ ਚ ਥੁੱਕ ਲਾ ਕੇ ਜੋੜੋ।
ਉਹ ਇੰਨੇ ਉਹਦੇ ਚੱਕ ਨਹੀਂ ਹੋਣੇ, ਗਾਹਾਂ ਵੀ ਬੰਦਾ ਦੇਖ।
ਤਿੰਨ ਨਹੀਂ, ਦੋ ਦੋ ਦੇ।
ਦੋ ਬਹੁਤ ਹੈ।
ਉਹ ਅੱਗੇ ਬੰਦਾ ਨਰਮ ਆ, ਦੋ ਚੱਕ ਲੈ। ਇਹ ਤਿੰਨ
ਗਾਹਾਂ ਵੀ ਦੇਖਣਾ।
ਧਿਆਨ ਨਾਲ
ਚਲੋ ਬਸ ਆਪਣੇ।
ਬੰਦੇ ਆ ਗਏ।
ਆ ਲੋ ਜੀ।
ਇੱਥੇ ਹੀ ਫਿਰਦੇ ਆ।
ਹਾਂਜੀ, ਮੇਰਾ ਵੀਰਾ ਮਿਲ ਗਿਆ ਪਏ।
ਉਹ ਇੱਕ
ਹੁਣ ਕੰਮ ਫਾਸਟ ਹੋ ਰਿਹਾ।
ਹੁਣ ਬਾਈ ਲਾਈਨ ਬਣਾ ਲਈ।
ਚੱਲੀ ਜਾਣਾ, ਲੈਣ ਚ ਕੰਮ ਸੌਖਾ।
ਇੱਕ ਇੱਕ ਕਹਿਣਾ ਕੋਈ ਨਹੀਂ, ਹੁਣ ਜਾਂ ਲੱਗੇ ਰਾਤ ਆਪਣੀ ਉਹ।
ਕੋਈ ਨਹੀਂ, ਇੱਕ ਦੋ ਵਜੇ ਪਹੁੰਚ ਜੂਗੇ।
ਇੱਕ ਇੱਕ ਆਇਆ ਲੋਟ ਬਾਈ। ਠੀਕ ਹੈ ਗਾਂ ਇੱਕ ਇੱਕ ਬਾਈ।
ਹਾਂ ਹਾਂ।
ਨਾਲੇ ਚੱਕਣਾ।
ਚੱਲ ਵੀ ਲੈਣ ਹੁਣ ਤਾਂ।
ਚੱਲ ਵੀ ਹੁਣ ਨਹੀਂ ਲੈਣ ਖੜਦੀ, ਨਹੀਂ ਲੈਣ ਖੜਦੀ।
ਉਹਦੇ ਵਿੱਚ ਕਿਹੜੇ ਹਿਸਾਬ ਨਾਲ ਚੱਲਦਾ ਕੰਮ?
ਵਿੱਚ ਵੀ ਦੋ ਬੰਦੇ ਲੱਗੇ ਹੋਏ।
ਦੇਖ ਤਾਂ ਸੀ ਨੇੜੇ ਹੋ ਕੇ ਮਾੜਾ ਜਿਹਾ।
ਉਹ ਝੰਡਾ ਨਹੀਂ ਹੈਗਾ ਕਿਸੇ ਕੋਲ? ਝੰਡੇ ਉਹ ਹਾਂ, ਝੰਡੇ ਵੀ ਹੈਗਾ ਉਹਨੇ।
ਪਿਆ ਉਹਦੇ ਕੋਲ
ਇੱਕ ਝੰਡਾ ਚੱਕ ਲਿਆ, ਕਾਲੇ ਵਾਲੇ ਕੋਲ ਲਾ ਲੈ।
ਹਰਸ਼ਵੀਰ।
ਇਹਨੂੰ ਨਬੂ ਨੂੰ ਭੇਜ ਦੇ ਮੇਰੇ ਉੱਧਰ।
ਓ ਹਰਸ਼ਵੀਰ, ਟਰਾਲਾ ਪਵਾ ਲਿਆ ਆਪਣੇ ਵਾਲੇ।
ਮੇਰੇ ਉਹ ਡੰਡੇ ਪਾਈ ਪਏ।
ਬਈ ਆਖਰੀ ਲਾਈਨ ਰਹਿ ਗਈ।
ਬੰਦੇ ਪਿੱਛੇ ਆ ਗਏ ਟਰਾਲੀ।
ਹੂੰ, ਬੰਦੇ ਪੂਰੇ ਆ ਗਏ, ਹੌਲੀ ਹੌਲੀ ਬੰਦੇ ਵਧਣ ਲੱਗੇ ਵੇ ਆ। ਦਿਨ ਤਾਂ ਦੇਖ ਲਓ ਕਿੰਨਾ ਹਨੇਰਾ ਹੋ ਗਿਆ, ਹਲੇ ਵੀ ਘੰਟਾ ਲੱਗ ਜਾਣਾ ਹੈ ਨਾ।
ਲੱਗ ਜਾਣਾ ਬਾਈ ਡੇਢ ਘੰਟਾ ਜਾਣ
ਭਾਂਡੇ ਰੱਖਣੇ ਹਲੇ, ਬੰਦਾ ਲੇਟ ਬਹੁਤ ਆ ਸਾਡੇ।
ਇਹ ਟਰਾਲਾ ਵੀ ਥੋੜਾ
ਹੂੰ,
ਟਰਾਲਾ ਹੀ ਪਾਉਣਾ।
ਲੈ
ਇੱਕ ਲਾਈਨ ਆ
ਆ ਗਿਆ ਆ ਗਿਆ ਕੰਮ ਗਿਆ।
ਉਹ ਬੜੀ ਉਰੇ ਛੋਟੀ ਕੁਛ ਨਹੀਂ ਪਤਾ ਲੱਗਦਾ।
ਬੜੀਆਂ ਫੜਾ, ਬੜੀਆਂ ਬੜੀਆਂ ਉਹ ਮੈਂ ਕੋ ਫੜਾ ਆਪਣੇ ਵਾਲੀਆਂ।
ਲੈ ਬਈ, ਲੈ ਬਈ ਬ੍ਰੈਡ ਮੁੱਕ ਗਏ ਸਾਰੇ ਤੇ ਹੁਣ ਬਾਰੀ ਗੋਭੀ ਦੀ, ਫੁੱਲ ਗੋਭੀ ਦੀ।
ਆਹੀ ਪਿਆਜ਼
ਆ ਲੈ ਲੈ ਲੈ।
ਆ ਵੀ ਲੈ,
ਇਹਨੂੰ ਚੱਕ ਕੇ ਪਰਾਂ ਕਰ, ਇਹਨੂੰ ਪਰੇ ਕਰ।
ਓਏ ਲਿਆਓ ਰੇ ਲਿਆਓ।
ਓਏ ਆ ਕੱਟੇ ਨੂੰ ਪਾਓ ਹੱਥ, ਪਹਿਲਾਂ ਪਿਆਜ਼ ਲਾਓ। ਆਹ ਪਿਆਜ਼ ਲਿਆ ਉਰੇ, ਆ ਤਿੰਨ ਕੱਟੇ ਪਿਆਜ਼ਾਂ ਦੇ।
ਮੈਂ ਤਾਂ ਪੜਦਾ ਹਮਨੇ
ਆ ਮੇਰੇ ਘਰ ਪਿਆ ਜਗਜੀਤ ਵਾਲੇ ਪਰ ਲਾ ਦੋ।
ਨਿਬੜ ਗਏ, ਕਰੇਟ ਨਿਬੜ ਗਏ। ਹਾਂ ਕਰੇਟ ਦਾ ਸਾਰੇ ਪਿਆਜ਼ ਲਿਆਓ।
ਉਹ ਪਿਆਜ਼ ਲਾ ਬਾਈ।
ਦੇਖੀ ਦੇਖੀ,
ਬਸ ਇੱਥੇ ਹੀ ਰੱਖ ਲੈ, ਗਲਤੀ ਲੱਗ ਗਈ ਤੇ ਲਾ ਦੇਣੀ, ਬਾਕੀ ਉੱਧਰ ਲਾ ਲਈ। ਆਮਨੇ ਚੱਕ ਬਈ ਕੱਟਾ ਫੜੋ।
ਚਲੋ ਬਾਈ
ਉਹ ਆਇਆ ਇੱਕ
ਟੇਢਾ ਕਰ ਲੋ, ਟੇਢਾ ਕਰ ਲੋ।
ਨਿਬੜ ਗਿਆ ਕੰਮ,
ਬ੍ਰੈਡ ਨਿਬੜੇ ਤੇ ਉਹ ਰਹਿ ਗਿਆ।
ਆ ਗਿਆ ਕੰਮ।
ਨਹੀਂ ਹੈਗੀ ਬਾਈ ਰਜਾਈਆਂ ਕੈਸਲ
ਉਹ ਆਪਣੇ ਆਪਣੇ ਘਰ ਤੇ ਕੰਬਲ ਲਿਆਓ ਇੱਕ ਇੱਕ ਹੋਰ।
ਕੰਬਲ ਲਿਆਓ ਬਾਈ।
ਨੇੜੇ ਘਰ ਇੱਕ ਇੱਕ ਕੰਬਲ ਚੱਕ ਲਓ ਨਾਲ ਯਾਰ।
ਆ ਦਬ ਨਹੀਂ ਜਾਣੇ ਖੀਰੇ ਥੱਲੇ, ਤੂੰ ਖੀਰੇ ਥੱਲੇ ਰੱਖੀ।
ਇੱਕ ਥੱਲੇ ਪਾ ਦੇ। ਉਹ ਨਹੀਂ ਦੱਬਦੇ, ਓ ਯਾਰ ਚੁੱਪ ਕਰ ਜਾਓ, ਸਲਾਹਾਂ ਦੇਈ ਜਾਂਦੇ।
ਖੀਰੇ ਨੂੰ ਕੁਝ ਨਹੀਂ ਹੁੰਦਾ ਯਾਰ, ਤੇਰਾ ਦਿਮਾਗ ਖਰਾਬ ਆ। ਹੂੰ
ਦਬਣੇ ਵਾਲਾ ਕੁਝ ਨਹੀਂ ਹੈਗਾ।
ਮੋਟਾ ਮਾਲ ਸਰ।
ਉਹ ਬਾਅਦ ਚ ਲਾਈ ਅਜੇ, ਇੱਕ ਹੋਰ ਲਾ ਜੇ।
ਆਮਨੇ ਦੋ ਡਾਂਗ ਲਾ। ਆ ਗਾਜਰਾਂ ਏ।
ਆ ਵੀ ਲਾ ਦੇ ਇੱਕ ਗਾਜਰਾਂ ਦਾ।
ਭਾਈ ਮੈਂ ਕਹਿੰਦਾ ਗੋਭੀ ਲਾ ਲਓ ਥੱਲੇ।
ਕਿਹੜਾ ਡਾਲਾ ਲਾ ਦੇਣਾ ਇਹਦਾ। ਨਹੀਂ ਨਹੀਂ ਬੰਦੇ ਬਹਿ ਜੂਗੇ ਦੋ। ਨਹੀਂ ਹਿੱਲੀ ਜਾਣਾ ਬਾਈ ਉਹਨੇ। ਡਾਲਾ ਲਾ ਕੇ ਬਹਿ ਜਵੇ ਬਈ।
ਗਾਜਰਾਂ ਹੀ ਦੇ।
ਗਾਜਰਾਂ
ਲੈ ਵੀ ਚੱਕੀਏ, ਗੋਭੀ ਕਰੀਏ ਲੋਟ।
ਚੱਕਦਾ ਚੱਕਦਾ ਦੇਖ ਡੋਲੇ ਜਾਨ ਚੱਕਦੇ।
ਸਾਡੇ ਯਾਰ ਮੂਰੇ ਹਲੇ ਉਧਰ ਸਟਾਕ ਪਿਆ ਹੈ।
ਹੂੰ
ਗੋਭੀ ਨਹੀਂ ਖਰਾਬ ਹੁੰਦੀ, ਗੋਭੀ 'ਤੇ ਵਜਨ ਦੇਈ ਜਾ ਜਿੰਨਾ ਦੇਣਾ। ਹਾਂ ਬੇਹਿਸਾਬਾਂ ਨਾਲ ਗੋਭੀ ਇਹਦੇ 'ਤੇ ਵਜਨ ਦੇ। ਇਹ ਚੀਜ਼ਾਂ ਉੱਪਰ ਲਾਉਣੇ ਵਾਲੇ, ਗੋਭੀ 'ਤੇ ਕੁਝ ਨਹੀਂ ਹੁੰਦਾ।
ਹੂੰ
ਉਹ ਫੁੱਲ ਨਾ ਗੇਰੋ ਚੰਗ ਜੀ, ਫੁੱਲ ਨਾ ਗੇਰੋ।
ਨਾ ਪਾ ਪਰਲੀ ਸਾਈਡ ਚੱਲ।
ਲੈ ਬਈ ਸਾਰਾ ਸਮਾਨ ਲੱਦ ਕੇ ਚੱਲਣ ਲੱਗੇ। ਦੋ ਟਰੈਕਟਰ ਸਾਡੇ ਉਹ ਤਿਆਰ ਹੈ। ਆ ਗਿਆ ਆ ਗਏ। ਆ ਬਈ ਹੁਣ ਉਰੇ ਤਿੰਨੇ ਟਰਾਲੀਆਂ ਇਕੱਠੀਆਂ ਹੋ ਜਾਣੀਆਂ। ਲੈ ਬਈ ਸਾਡੀ ਫੁੱਲ ਤਿਆਰੀ ਹੈ। ਤਿਆਰੀ ਆ ਉਹਨੇ ਮੂੰਹਾਂ ਪਰ ਰੁਮਾਲ ਬੰਨ ਲੈ ਠੰਡੀ ਹਵਾ ਤੇ।
ਤਿਆਰੀ ਆ, ਤਿਆਰੀ ਆ।
ਉਧਰ ਪਿਛਲੇ ਟਰੈਕਟਰ ਵੀ ਤਿਆਰ ਆ। ਇੱਕ ਟਰੈਕਟਰ ਸਾਡਾ ਉਹ ਖੜਾ, ਉਹ ਵੀ ਤਿਆਰ ਆ। ਲੈ ਵੀ ਮਾਰਦੀ ਸਲਫ
ਲੈ ਲੈਣੀ ਆ ਜਾਈ ਇੱਧਰ ਜਾਈ ਦੇ ਦੇ ਮੈਂ ਕੋਈ।
ਬੱਲੇ ਲੈ ਅੱਗੇ ਆ ਕੇ ਸੈੱਟ ਕਰ ਲੂੰਗੇ। ਸਤਿ ਸ੍ਰੀ ਅਕਾਲ। ਲੈ ਬਈ ਚੱਲ ਪਏ। ਆਹ ਬ੍ਰੈਡ ਐਂਡ ਟਰਾਲੀ ਸਾਡੀ ਗੱਬੇ ਰਹਿਣੀ ਆ ਤੇ ਆਹ ਸਾਡੇ ਵਾਲਾ ਮੂਹਰੇ, ਉਹ ਸਾਰਿਆਂ ਪਿੱਛੇ। ਚਲੋ ਬਾਈ ਚਲੋ, ਚਲੋ ਬਾਈ ਚਲੋ। ਅਰੇ ਬਾਈ ਯਾਰ
ਪੰਜ ਸਾਹਿਬ ਦੀ ਡਿਊਟੀ ਡੈਕ।
ਤੇ ਲੋ ਬਾਈ, ਸ਼੍ਰੀ ਚਮਕੌਰ ਸਾਹਿਬ ਪਹੁੰਚ ਗਏ। ਬੰਦੇ ਨੇ
ਹਾਂਜੀ ਬਾਈ, ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ।
ਬੰਦੇ ਨੇ ਮੂੰਹ ਮਾ ਢੱਕ ਲਏ ਸਾਰਿਆਂ ਨੇ।
ਬਾਈ ਹਵਾ ਲੱਗਦੀ ਹੈ ਕਿਉਂਕਿ ਸਾਡੇ ਟਰਾਲੇ ਪਰ ਉਹ ਨਹੀਂ ਹੈਗਾ ਨਾ ਤਰਪਾਲ, ਤੰਬੂ।
ਤਰਪਾਲ ਨਹੀਂ ਤੇ ਸਾਰੇ ਟਰੈਕਟਰ ਰਵਾਂ ਕਰ।
ਆਪਾਂ ਪਹੁੰਚ ਗਏ ਦਾਸਤਾਨੇ ਸ਼ਹਾਦਤ।
ਹਾਂ, ਜਦੋਂ ਲਿਖਿਆ ਹੋਇਆ ਦਰਸ਼ਨੀ ਡਿਊਟੀ।
ਨਵਾਂ ਬਣਿਆ ਹੈ। ਹਾਂ ਬਸ ਠੀਕ ਆ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਪੰਜ ਸਾਹਿਬ ਹੈ।
ਤਿੰਨ ਜੌਂਡੀਅਰ, ਦੋ ਜੌਂਡੀਅਰ,
ਦੋ ਫੋਰ ਬਾਈ ਫੋਰ, ਇੱਕ ਬਿਨਾ ਫੋਰ ਬਾਈ ਫੋਰ ਤੇ।
ਸਾਡੀ ਇੱਕ ਪੇਟੀ ਗਿਰ ਗਈ ਭਾਈ ਉੱਪਰ ਤੇ।
ਤੇ ਸਮਾਨ ਬਹੁਤ ਪਿਆ ਸਾਡੇ ਕੋਲ ਜੀ। ਲੈ ਵੀ ਉਹ ਲਿਖਿਆ ਪਾ ਗਿਆ।
ਹੁਣ ਬੜੇ ਲਾਈਟਾਂ ਵਾਲੇ ਰੀਜ ਆਏ ਐ।
ਹੈਂ।
ਪਿੱਛੇ ਦਾ ਹਲਾਉਣੇ ਬਹੁਤ ਰੋਡ ਪਰ।
ਬਹੁਤ
ਹੁਣ
ਦਾਸ਼ੇ ਸ਼ਹਾਦਤ।
ਪੰਜ ਸਾਹਿਬ ਮੇਰੇ ਗੁਰੂ ਘਰ ਦੇ ਦਰਸ਼ਨ ਕਰਾ ਦੋ।
ਉਹ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਦਿਖਦਾ, ਸ਼੍ਰੀ ਚਮਕੌਰ ਸਾਹਿਬ, ਗੜ੍ਹੀ ਸਾਹਿਬ। ਬਈ ਇਹ ਵੀ ਸਾਡੇ ਕਿਤੇ ਜ਼ਰੂਰ ਦੇਖਣ ਆਇਓ, ਦਾਸ ਇਹ ਸ਼ਹਾਦਤ। ਬਹੁਤ ਸੋਹਣਾ ਅੰਦਰ ਦਾ ਬਣਾਇਆ, ਇਤਿਹਾਸ ਦੱਸਿਆ ਵਾ ਸ਼੍ਰੀ ਚਮਕੌਰ ਸਾਹਿਬ ਦਾ, ਜ਼ਰੂਰ ਦੇਖਣ ਆਇਓ ਬਈ। ਉਹ ਬਾਈ ਸ਼੍ਰੀ ਚਮਕੌਰ ਸਾਹਿਬ ਇੱਧਰ ਨੂੰ। ਲੋ ਬਾਈ, ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਗਏ।
ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਗਏ ਭਾਈ, ਪਹਿਲਾ ਬੈਰੀਕੇਡ ਆ ਗਿਆ।
ਉਹ ਦੇਖੋ ਲਿਖਿਆ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ। ਹਾਂ, ਉਰੇ ਨਾਕਾ ਲੱਗਿਆ ਵਾ।
Head west on Chandigarh Road.
Waheguru.
ਤੇ ਉਰੇ ਤੇ ਹਲੇ ਪੰਜ ਕਿਲੋਮੀਟਰ ਪਿਆ ਨਾ, ਦਸ ਪੰਦਰਾਂ ਮਿੰਟ ਲੱਗ ਜਾਣੇ ਅੱਗੇ ਅੱਗੇ ਜਾਮ
ਪੂਰਾ ਪੰਜ
Continue on Chandigarh Road for eight hundred meters.
ਜੇ ਜਾਮ ਨਾ ਹੋਇਆ ਫਿਰ ਤਾਂ ਦਸ ਮਿੰਟ ਲੱਗਣੇ।
ਹਾਂ, ਠੰਡ ਹੈ ਨਹੀਂ, ਸਾਡੇ ਬੰਦੇ ਲੁਕੇ ਬੈਠੇ ਆ।
ਠੰਡ ਨਹੀਂ ਹੈ, ਨਹੀਂ ਘੱਟੇ ਆ।
ਤਿੰਨ ਬੰਦੇ ਸਾਨੂੰ ਹੋਰ ਮਿਲ ਗਏ।
ਚਲੋ ਇਹ ਵੀ ਵਿਚਾਰੇ ਕਹਿੰਦੇ ਤੇ ਜਾਣਾ, ਮੈਂ ਕਿਹਾ ਭਾਈ ਚੜ੍ਹ ਜਾਓ, ਇਹਨਾਂ ਦਾ ਫਾਇਦਾ ਹੋ ਗਿਆ।
ਉਰੇ ਤਾਂ ਦੇਖਦੇ ਹੁਣ ਕਿੰਨਾ ਕੁ ਟਾਈਮ ਲੱਗਦਾ ਸਾਨੂੰ। ਉਹ ਬਾਈ ਸਾਹਮਣੇ ਗੇਟ ਆ ਗਿਆ ਤੇ ਖੋਰੂ ਪਾਉਂਦਾ ਹੁੰਦਾ ਟਰੈਕਟਰ। ਟਰੈਕਟਰ ਤੇਰੇ ਭੱਜਦਾ ਕੱਢਦਾ ਕੱਢਦਾ।
ਪਤਾ ਨਹੀਂ ਭਾਈ ਕੌਣ
ਸਾਡੀਆਂ ਤਿੰਨ ਟਰਾਲੀਆਂ ਇਕੱਠੀਆਂ ਐਵੇਂ ਸਾਡੀ ਰਲ ਕੇ ਚੱਲਦੇ ਆ।
ਲਾਉਣ ਨੂੰ ਜਗ੍ਹਾ ਦੇ ਲਈ
ਤੇ ਲੋ ਬਈ, ਹੁਣ ਜਾਮ ਲੱਗ ਗਿਆ ਉਰੇ। ਉਹ ਦੇਖੋ,
ਏਦਾਂ ਲੈ ਕੇ ਗਾ ਹੁਣ।
ਹਾਂ, ਹੁਣ ਹੌਲੀ ਹੌਲੀ ਚੱਲੂਗੇ ਉਰੇ ਤੇ।
ਆ ਦੇਖ ਓਏ, ਕਰ ਲਾ ਚੜ ਕੇ।
ਹੁਣ ਉਰੇ ਤੇ ਹੌਲੀ ਹੌਲੀ ਜਾ ਹੁਣ। ਲੋ ਬਈ, ਹੁਣ ਜਾਮ ਲੱਗ ਗਿਆ ਉਰੇ। ਉਹ ਉਰੇ ਤੇ ਸਾਨੂੰ ਸਿਰਫ ਅਸੀਂ ਇੱਕ ਕਿਲੋਮੀਟਰ ਦੂਰ ਹੈ ਜਿੱਥੇ ਸਾਡਾ ਟਿਕਾਣਾ ਹੈ। ਤੇ ਆਹ ਟਰੈਕਟਰ ਖੜਾ ਸਾਡਾ ਇੱਕ, ਉਹ ਪਿੱਛੇ ਖੜਾ ਸਾਡਾ।
ਲੋ ਬਾਈ, ਅਸੀਂ ਤੁਰ ਕੇ ਜਿੱਥੇ ਸਾਡਾ ਲੰਗਰ ਲੱਗਣਾ ਸੀ ਉੱਥੇ ਪਹੁੰਚ ਗਏ। ਸਾਡੀ ਜਗ੍ਹਾ ਐਨ ਖਾਲੀ ਹੈ, ਜਗ੍ਹਾ ਖਾਲੀ ਸਾਡੀ ਉਰੇ, ਤੇ ਉਰੇ ਲੰਗਰ ਲੱਗਣਾ ਆਪਣਾ। ਤੇ ਬਾਈ ਬਹੁਤ ਸੋਹਣੇ ਟਰੈਕਟਰ ਸ਼ਿੰਗਾਰ ਕੇ ਲੈ ਕੇ ਆਏ ਹੋਏ ਆ। ਤੁਹਾਨੂੰ ਉਹ ਅੱਗੇ ਦਿਖਾਉਂਦਾ ਕਿੰਨੀ ਭੀੜ ਲੱਗੀ ਵੀ। ਉਹ ਟਰੈਕਟਰ ਦੇਖੋ ਇੱਕ ਵਾਰ। ਲੋ ਵੀ ਟਰੈਕਟਰ ਚੈੱਕ ਕਰੋ ਉਰੇ। ਬੱਲੇ ਬੱਲੇ, ਮੂਹਰਲਾ ਟਾਇਰ ਦੇਖਣ ਵੀਡੀਓ ਛੋਟਾ ਲੱਗਦਾ ਉਹਨਾਂ ਟਾਇਰ ਬਹੁਤ ਬੜਾ। ਬਈ ਹਰੇਕ ਹੀ ਟਰੈਕਟਰ ਨੂੰ ਦੇ ਲੈ ਐਨ ਖੜ ਖੜ ਦੇਖਦਾ। ਹੁਣ ਦੇਖ ਲਓ ਬੰਦਾ, ਦੇਖ ਲਓ ਕਿੱਡਾ ਕੁ ਬੜਾ ਤੇ ਕਿੰਨਾ ਕੁ ਲੱਗਦਾ ਮੂਹਰੇ। ਬਈ ਉਰੇ ਦੇ ਟਾਇਰ ਦੇਖੋ, ਉਰੇ ਟਾਇਰ ਪਿਛਲੇ ਟਾਇਰ ਦਾ ਦੇਖੋ ਕਿੱਡੇ ਲੱਗਦੇ ਆ, ਖੜੀ ਨਾਲ ਬਰਾਬਰ। ਹਾਂ, ਕਿੰਨਾ ਕੁ ਲੱਗਦਾ ਨਾਲ ਦੇਖੋ ਖੜਾ।
ਬੰਦੇ ਜਿੱਡੇ ਸਾਰਾ ਦੇਖੀ ਹੋਣਾ ਖੜ ਕੇ, ਬੰਦੇ ਜਿੱਡੇ ਆ।
ਸਪੀਕਰ ਚੈੱਕ ਕਰੋ, ਪਏ ਅੱਠ ਤੋਂ ਦਸ ਫੁੱਟ ਨੂੰ ਪਹੁੰਚ ਜਾਂਦਾ ਉੱਪਰ। ਤੇ ਹੁਣ ਲਾਈ ਉਰੇ ਰੱਸੀ ਤੇ ਉਰੇ ਨਾ ਕੋਈ ਹੋਰ ਗੱਡੀ ਨਾ ਖੜ ਜਾਵੇ। ਤੇ ਹੁਣ ਟਰੈਕਟਰ ਦੇਖਦੇ ਕਿੱਥੇ ਕੁ ਪਹੁੰਚੇ ਆਪਣੇ। ਤੇ ਲੋ ਵੀ ਰੱਸੀ ਚੱਕ ਲਿਆਉਂਦੀ ਤੇ ਹੁਣ ਲਾਈ ਉੱਥੇ ਰੱਸੀ। ਉਹ ਗੱਡੀ ਗੁੱਡੀ ਖੜਨ ਦਾ ਡਰ ਆਉਂਦਾ
ਐ ਨਹੀਂ ਹਲੇ ਕੋਈ ਵੀ
ਹੈ। ਨਹੀਂ, ਤਿੰਨ ਚਾਰ ਗੱਡੀਆਂ ਖੜੀਆਂ ਹੋਟਲ ਵਾਲਿਆਂ ਦੀਆਂ।
ਪਰ ਲਾ ਦੇਣੀ ਚੱਲ ਕਰ ਦੇਣਾ ਆਪਾਂ ਨੇ।
ਹਾਂ, ਹੋਰ ਇਹ ਟਰੈਕਟਰ ਕਿੱਡਾ ਖੜਾ ਯੇ। ਟਰੈਕਟਰ ਦੇਖ ਬਾਈ ਉਧਰ, ਉਧਰ ਵੀ ਬਹੁਤ ਤਕੜਾ ਟਰੈਕਟਰ ਖੜਾ ਇੱਥੇ ਆਪਣਾ ਡੇਰਾ। ਉਹ ਵੀ ਘੰਟਾ ਹੋ ਗਿਆ ਸਾਡਾ, ਹਾਲ ਤੱਕ ਟਰੈਕਟਰ ਨਹੀਂ ਪਹੁੰਚਿਆ। ਤੇ ਉਰੇ ਰੱਸੀ ਲਾਤੀ, ਬੰਦੇ ਸਾਡੇ ਬੈਠੇ ਉਰੇ ਰਾਖੀ ਨੂੰ ਸਾਰੇ।
ਦਸ ਵਾਰ ਤਾਂ ਅਸੀਂ ਟਰੈਕਟਰ ਖੜਾਏ ਰਸਤੇ 'ਚ, ਨਹੀਂ ਸੈੱਟ ਕਰੇ ਕਰੇ ਰੱਖਣੀ ਪਾਰੀ।
ਹੌਲੀ ਹੌਲੀ ਟਰੈਕਟਰ ਜਾ ਰਹੇ ਆ। ਲੈ ਬਈ ਸਾਡਾ ਪਹਿਲਾ ਟਰੈਕਟਰ ਪਹੁੰਚ ਚੱਲਿਆ, ਉਹ ਖੜਾ ਪਿੱਛੇ।
ਉਹਦੇ ਪੁੱਠੀ ਸਾਈਡ ਨੂੰ ਪਾ ਲਏ ਲੋਕ।
ਲੈ ਬਈ ਇੱਕ ਟਰੈਕਟਰ ਦੀ ਐਂਟਰੀ ਹੋ ਗਈ। ਲੈ ਵੀ ਇੱਕ ਟਰੈਕਟਰ, ਲੈ ਵੀ ਇੱਕ ਟਰੈਕਟਰ ਸਾਡਾ ਆ ਖੜਾ, ਉਹ ਥੋੜਾ ਹੀ ਦੂਰ ਆ ਤੁਹਾਨੂੰ ਦਿਖਾਉਂਦਾ। ਇੱਕ ਟਰੈਕਟਰ ਆਪਣਾ ਅੱਗੇ ਆ, ਇੱਕ ਟਰੈਕਟਰ ਆ ਖੜਾ ਆਪਣਾ,
ਤਾਕਤਾਂ ਨੇ ਕੁਝ ਗੁਰੂ ਪਿਆਰੇ ਆਖਦੇ ਕਿ ਸਾਨੂੰ ਰਾਜ ਦੀ ਗੱਲ
ਤੇ ਉਰੇ ਖੜਨਾ ਬਸ, ਇੱਕ ਟਰਾਲੀ ਦੂਰ,
ਮਾਰੇ ਹਾਏ ਹਾਏ ਹਾਏ
ਇੱਕ ਟਰਾਲੀ ਦੂਰ ਆ ਬਸ ਖੜਨਾ। ਲੈ ਵੀ ਲੈ ਵੀ ਆ ਗਿਆ ਟਰੈਕਟਰ, ਥੋੜੀ ਦੂਰ ਹੋਰ ਬਸ। ਬੜਾ ਔਖਾ ਟਰੈਕਟਰ ਪਹੁੰਚਦਾ ਬਈ ਉਰੇ।
ਲੈ ਬਈ ਮਸੀਂ ਟਰੈਕਟਰ ਪਹੁੰਚਿਆ ਉਰੇ ਉਰੇ। ਉਹਦੇ ਮੁੜਨ ਦੀ ਦਿੱਕਤ ਥੋੜੀ ਜਿਹੀ।
ਕੰਮਕਾਰ ਇੱਕੋ ਜਿਹੇ, ਇਹਨਾਂ ਦੀਆਂ ਆਦਤਾਂ ਬੜੀਆਂ ਇੱਕੋ ਜਿਹੀਆਂ ਵਾ। ਆਓ ਇਸ ਪੰਜਾਬ ਦੇ ਵਿੱਚ ਧੁੰਮਾਂ ਪਾਈਆਂ, ਕਿਵੇਂ ਕਿਵੇਂ ਇਹਨੇ ਦੁਰਗਾਂ ਨੂੰ ਗੱਡੀ ਚੜਾਇਆ ਏ।
ਨਾਲੇ ਪਿੱਛੇ ਆਪਣਾ ਦੂਆ ਟਰੈਕਟਰ। ਲੈ ਬਈ ਜਗ੍ਹਾ ਬਣਾਤੀ ਥੋੜੀ ਜਿਹੀ ਅੱਗੇ। ਹੁਣ ਆਜੂ ਟਰੈਕਟਰ ਆਪਣਾ।
ਉਹ ਗਾਂ ਖੰਭੇ ਕੋਲ ਨਹੀਂ, ਖੰਭੇ ਕੋਲ।
ਲੈ
ਉਹ ਖੰਭੇ ਕੋਲ ਲਿਆ ਤਾਂ ਮੈਂ ਖੜਾ
ਟਾਇਟ ਉਹ ਬੜੀ ਆ। ਲੈ ਬਈ ਦੂਆ ਟਰੈਕਟਰ ਵੀ ਆ ਗਿਆ ਆਪਣਾ ਪਿੱਛੇ।
ਆਣ ਦੇ ਖੇਤੀ ਆਣ ਦੇ। ਆ ਹੋ ਜਾਣਾ ਐ ਕਰਦੇ ਰੋਕ ਲਈ, ਪਿੱਛੇ ਰੋਕ ਲਈ। ਨਹੀਂ ਆਉਣਾ ਨਹੀਂ ਹੋ ਜਾਣਾ ਅੱਗੇ ਅੱਗੇ।
ਰੇੜਾ ਹੀ ਐਂ ਚੱਕ ਕੇ ਉਰੇ ਲਿਆ ਕੇ ਐਂ ਫਸਾ ਦੇਣਾ ਅਗਲਾ ਇੱਧਰ ਨੂੰ।
ਹਾਂ,
ਰੇੜਾ ਵੀ ਰੇੜਾ ਖੜ ਜਾਣਾ ਅਗਲੇ ਦਾ।
ਟਰਾਲੀ ਬੈਗ ਔਖੀ ਹੋਣੀ।
ਉਹ ਬਾਈ ਨੂੰ ਰੋਕ ਲੈ ਯਾਰ,
ਬੜਾ ਔਖਾ ਮੁੜਨਾ ਟਰੈਕਟਰ, ਜਗ੍ਹਾ ਪੂਰੀ ਪੂਰੀ ਹੈ।
ਨਹੀਂ ਨਹੀਂ ਰੋਕਣੀ।
ਤੇ ਲੈ ਬਈ ਕਰਦੇ ਵੀਡੀਓ ਬੰਦ ਤੇ ਲੰਗਰ ਲੈ ਕੇ ਪਹੁੰਚ ਗਏ ਆਪਣੇ ਪਿੰਡ ਦੇ। ਹੁਣ ਇਹ ਵੀ ਟਰੈਕਟਰ ਖੜ ਦੇਣਾ ਆਪਣਾ। ਮਸੀ ਵਾਰੀ ਆਈ ਟਰੈਕਟਰ ਦੀ ਬਈ ਉਰੇ। ਮਸੀ ਪਹੁੰਚੇ ਆਪਣੇ ਹਨਾ।
ਹੋਰ ਕਿਆ, ਹੁਣ ਲੱਗੇ।
ਨਾਸ ਵੱਜ ਗਿਆ। ਹੁਣ ਉਹ ਦੇਖ ਲੈ ਕਿੰਨੇ ਟਰੈਕਟਰ ਖੜੇ ਆ ਹਲੇ। ਲੈ ਹੁਣ ਆਹ ਟਰੈਕਟਰ ਬੈਗ ਲਾ ਕੇ ਐਨ ਕੰਮ ਓਕੇ ਹੋ ਜਾਣਾ।
ਉਹ ਟਰਾਲਾ ਫਿਰ ਉਰੇ ਆ ਜੂਗਾ। ਉਹ ਟਰਾਲਾ ਉਰੇ ਆ ਗਿਆ, ਉਹ ਦੂਆ ਟਰੈਕਟਰ ਖੋਲ ਕੇ।